ਹਾਂਜੀ ਦੋਸਤੋ, ਇੱਕ ਖਬਰ ਅੱਜ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਏਪੀ ਢਿੱਲੋਂ ਦੇ ਘਰ ਦੇ ਵਿੱਚ ਅੱਜ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਚਲਾਉਣ ਦੀ ਜ਼ਿੰਮੇਵਾਰੀ ਜਿਹੜੀ ਹੈ ਲਾਰੈਂਸ ਗਰੁੱਪ ਦੇ ਵੱਲੋਂ ਲਈ ਜਾਂਦੀ ਹੈ। ਲਾਰੈਂਸ bisnoi ਦੇ ਗਰੁੱਪ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਤੇ ਇੱਕ ਵੀਡੀਓ ਜਿਹੜਾ ਵਾਇਰਲ ਕੀਤਾ ਜਾਂਦਾ। ਤੁਸੀਂ ਦੇਖੋ ਇਸ ਵੀਡੀਓ ਦੇ ਵਿੱਚ ਕਿੱਦਾਂ ਤਾਬੜਤੋੜ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਗੈਂਗਸਟਰਾਂ ਦੇ ਵੱਲੋਂ। ਇਹ ਵੀਡੀਓ ਵਾਇਰਲ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਉੱਪਰ bisnoi group ਵੱਲੋਂ ਇੱਕ ਹੋਰ ਜਿਹੜੀ ਪੋਸਟ ਆ ਸੋਸ਼ਲ ਮੀਡੀਆ ਉੱਪਰ ਪਾਈ ਜਾਂਦੀ ਹੈ। ਉਸ ਵਿੱਚ ਲਿਖਿਆ ਜਾਂਦਾ ਹੈ ਕਿ ਸ਼ੁਭ ਕਾਮਨਾਵਾਂ, 1 ਸਤੰਬਰ ਦੀ ਰਾਤ ਨੂੰ ਅਸੀਂ canada ਵਿੱਚ ਦੋ ਸਥਾਨਾਂ ਵਿਕਟੋਰੀਆ ਆਈਲੈਂਡ ਅਤੇ ਵੁੱਡਬ੍ਰਿਜ ਟੋਰਾਂਟੋ ਵਿੱਚ ਗੋਲੀਬਾਰੀ ਨੂੰ ਅੰਜਾਮ ਦਿੱਤਾ। ਮੈਂ ਰੋਹਿਤ ਗੋਦਾਰਾ, ਲਾਰੈਂਸ bisnoi group, ਇਸ ਐਕਟ ਦੀ ਜ਼ਿੰਮੇਵਾਰੀ ਦਾ ਦਾਅਵਾ ਕਰਦਾ ਹਾਂ। ਪੋਸਟ ਅੱਗੇ ਲਿਖਿਆ ਹੈ, ਵਿਕਟੋਰੀਆ ਆਈਲੈਂਡ ਦੇ ਘਰ ਏਪੀ ਢਿੱਲੋਂ ਦਾ ਹੈ। salmankhan ਤੁਹਾਡੇ ਗੀਤਾਂ ਵਿੱਚ ਦਿਖਾਈ ਦਿੰਦੇ ਹਨ ਅਤੇ ਤੁਸੀਂ ਆਪਣੀਆਂ ਕਾਰਵਾਈਆਂ ਦਾ ਰੌਲਾ ਪਾਉਂਦੇ ਹੋ। ਅੰਡਰਵਰਲਡ ਜੀਵਨ ਜਿਸ ਦੀ ਤੁਸੀਂ ਨਕਲ ਕਰਦੇ ਹੋ, ਉਹ ਜੀਵਨ ਅਸੀਂ ਜਿਉਂਦੇ ਹਾਂ। ਆਪਣੀ ਥਾਂ 'ਤੇ ਰਹੋ, ਨਹੀਂ ਤਾਂ ਤੁਹਾਨੂੰ ਕੁੱਤੇ ਦੀ ਮੌਤ ਆ ਜਿਹੜੀ ਮਿਲ ਜਾਵੇਗੀ। ਹਾਂਜੀ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਲਾਰੈਂਸ bisnoi ਦਾ ਜਿਹੜਾ salmankhan ਨਾਲ ਵੈਰ ਵਿਰੋਧ ਜਿਹੜਾ ਚੱਲ ਰਿਹਾ ਹੈਗਾ ਤੇ ਉਹਨੂੰ ਮਾਰਨ ਦੀ ਜਿਹੜੀ ਧਮਕੀ ਆ salmankhan ਨੂੰ ਲਾਰੈਂਸ bisnoi ਦੀ ਦਿੱਤੀ ਹੋਈ ਹੈ। ਇਸ ਲਈ ਏਪੀ ਢਿੱਲੋਂ ਨੂੰ ਜਿਹੜੀ ਇਹ ਚੇਤਾਵਨੀਆਂ ਦਿੱਤੀ ਗਈ ਹੈ ਕਿ ਇਹ ਪੋਸਟ ਪਾ ਕੇ ਵੀ ਤੂੰ ਜਿਹੜਿਆਂ ਤੁਸੀਂ ਗੈਂਗਸਟਰ ਆਪਣੇ ਗੀਤਾਂ ਦੇ ਵਿੱਚ ਪਾਉਂਦੇ ਹੋ, ਅਸੀਂ ਅਸਲ ਜ਼ਿੰਦਗੀ ਦੇ ਵਿੱਚ ਆਪਣੀ ਅਸਲ ਲਾਈਫ ਜਿਉਂਦੇ ਹਾਂ ਗੈਂਗਸਟਰਾਂ ਵਾਲੀ। ਜਿਹੜੀਆਂ ਕਾਰਵਾਈਆਂ ਤੁਸੀਂ ਗੀਤਾਂ ਦੇ ਵਿੱਚ ਪਾਉਂਦੇ ਹੋ, ਉਹ ਅਸੀਂ ਜ਼ਿੰਦਗੀ ਦੇ ਵਿੱਚ ਪਾਉਂਦੇ ਹੈਗੇ। ਇਸ ਲਈ ਤੂੰ salmankhan ਤੋਂ ਦੂਰ ਰਹਿ, ਉਹਨੂੰ ਆਪਣੇ ਗੀਤਾਂ ਦੇ ਵਿੱਚ ਜ਼ਿਆਦਾ ਨਾ ਲੈ ਕੇ ਆ ਅਤੇ ਇਹੀ ਤੇਰੀ ਭਲਾਈ ਹੋਵੇਗੀ, ਨਹੀਂ ਤੈਨੂੰ ਕੁੱਤੇ ਦੀ ਮੌਤ ਆ ਜਿਹੜਾ ਮਾਰ ਦਿੱਤਾ ਜਾਵੇਗਾ। ਸੋ ਇਹ ਸੀ ਅੱਜ ਦੀ ਜਾਣਕਾਰੀ। ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅੱਗੇ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।